ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ T M B info YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੋ ਪੰਜਾਬ ਸਰਕਾਰ ਦੇ ਵੱਲੋਂ C D P scheme ਦੇ ਤਹਿਤ ਖੇਤੀ ਮਸ਼ੀਨਰੀ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈ, ਤਾਂ ਇਸ ਸਕੀਮ ਦੇ ਤਹਿਤ ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਉੱਪਰ ਕਿੰਨੀ ਸਬਸਿਡੀ ਮਿਲਣੀ ਹੈ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ ਨਵੀਆਂ ਸਬਸਿਡੀ ਸਕੀਮਾਂ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਮਿਲਦੀ ਰਹੇ। ਤਾਂ ਦੋਸਤੋ, ਖੇਤੀ ਮਸ਼ੀਨਰੀ ਦੇ ਉੱਪਰ ਸਬਸਿਡੀ ਲੈਣ ਦੇ ਲਈ ਤੁਹਾਡਾ ਜੇ ਫਾਰਮ ਬਣਿਆ ਹੋਣਾ ਜ਼ਰੂਰੀ ਹੈ। ਤਾਂ ਆਪਾਂ ਦੋਸਤੋ, ਜੋ ਐਗਰੀ ਮਸ਼ੀਨਰੀ ਪੋਰਟਲ ਹੈ ਸਰਕਾਰ ਦਾ, ਇਸ ਪੋਰਟਲ ਦੇ ਉੱਪਰ ਆ ਗਏ ਹਾਂ ਤੇ ਇੱਥੇ ਤੋਂ ਤੁਹਾਨੂੰ ਪੀਲੇ ਰੰਗ ਦੀ ਪੱਟੀ ਦਿਖਾਈ ਦੇ ਰਹੀ ਹੈ। ਉੱਪਰ ਇਸ ਦੇ ਲਿਖਿਆ ਹੋਇਆ ਕਿ ਲੌਗਇਨ ਫਾਰ ਐਗਰੀ ਮਸ਼ੀਨਰੀ। ਤਾਂ ਇਸ ਪੀਲੀ ਪੱਟੀ ਦੇ ਉੱਪਰ ਕਲਿੱਕ ਕਰਕੇ ਆਪਾਂ ਜੋ ਆਪਣੀ ਆਈਡੀ ਬਣੀ ਹੋਈ ਹੈ, ਉਹ ਆਈਡੀ ਰਾਹੀਂ ਇਸ ਪੋਰਟਲ ਦੇ ਉੱਪਰ ਲੌਗਇਨ ਕਰ ਲੈਣਾ ਹੈ। ਤਾਂ ਇਹ ਦੋਸਤੋ, ਲੌਗਇਨ ਵਾਲੀ ਵਿੰਡੋ ਖੁੱਲ੍ਹ ਚੁੱਕੀ ਹੈ ਤੇ ਇੱਥੇ ਆਪਾਂ ਆਪਣਾ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਭਰ ਦੇਣਾ ਹੈ, ਪਾਸਵਰਡ ਤੇ ਹੇਠਾਂ ਜੋ ਕੈਪਚਾ ਦਿੱਤਾ ਹੋਇਆ ਉਹ ਕੈਪਚਾ ਭਰ ਕੇ ਆਪਾਂ ਇੱਥੇ ਲੌਗਇਨ ਕਰ ਸਕਦੇ ਹਾਂ। ਅਗਰ ਤੁਸੀਂ ਆਪਣਾ ਪਾਸਵਰਡ ਭੁੱਲ ਗਏ ਹੋ ਤਾਂ ਜੋ ਦੂਸਰੀ ਸਾਈਡ ਲੌਗਇਨ O T P ਦਾ ਆਪਸ਼ਨ ਨਜ਼ਰ ਆ ਰਿਹਾ ਹੈ, ਤਾਂ ਇਸ ਆਪਸ਼ਨ ਤੇ ਕਲਿੱਕ ਕਰਕੇ ਤੁਸੀਂ ਆਪਣਾ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਭਰ ਦੇਣਾ ਹੈ ਤੇ ਉਸ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਦੇ ਉੱਪਰ ਇੱਕ O T P ਆ ਜਾਣਾ, ਤਾਂ O T P ਭਰ ਕੇ ਵੀ ਤੁਸੀਂ ਜਿਹੜਾ ਇਸ ਪੋਰਟਲ ਤੇ ਲੌਗਇਨ ਕਰ ਸਕਦੇ ਹੋ। ਲੌਗਇਨ ਕਰਨ ਤੋਂ ਬਾਅਦ ਦੋਸਤੋ, ਜੋ ਉੱਪਰ ਸੱਜੇ ਹੱਥ ਲਾਈਨਾਂ ਦਿਖਾਈ ਦੇ ਰਹੀਆਂ, ਇਹਨਾਂ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਅਪਲਾਈ ਫਾਰ C D P ਤੇ ਸਮੈਮ ਸਕੀਮ ਦੇ ਤਹਿਤ ਆਪਸ਼ਨ ਜਿਹੜੇ ਉਹ ਖੁੱਲ੍ਹ ਜਾਣੇ ਆ। ਤਾਂ ਆਪਾਂ ਇੱਥੇ ਅਪਲਾਈ ਫਾਰ C D P ਦੇ ਉੱਪਰ ਕਲਿੱਕ ਕਰਾਂਗੇ। ਥੋੜ੍ਹੀ ਪ੍ਰੋਸੈਸਿੰਗ ਤੋਂ ਬਾਅਦ ਦੋਸਤੋ, ਆਪਣੇ ਸਾਹਮਣੇ ਅਗਲੀ ਵਿੰਡੋ ਖੁੱਲ੍ਹ ਚੁੱਕੀ ਹੈ। ਤਾਂ ਦੋਸਤੋ, ਜੋ ਸਰਕਾਰ ਦੇ ਵੱਲੋਂ C D P scheme ਦੇ ਤਹਿਤ ਮਸ਼ੀਨਾਂ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈ, ਤਾਂ ਉਹਨਾਂ ਦੀ ਲਿਸਟ ਆਪਣੇ ਸਾਹਮਣੇ ਆ ਚੁੱਕੀ ਹੈ। ਤਾਂ ਇਹਨਾਂ ਮਸ਼ੀਨਾਂ ਦੀ ਗੱਲ ਕਰੀਏ ਤਾਂ ਦੋਸਤੋ, ਪਹਿਲੇ ਨੰਬਰ ਤੇ cotton stalk uprooter, cotton stalk shredder। ਤਾਂ ਇਹ ਦੋਸਤੋ, ਨਰਮੇ ਦੀ ਫਸਲ ਦੇ ਵਾਸਤੇ ਜੋ ਮਸ਼ੀਨਾਂ ਹੈ, ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਆ ਗਈ ਦੋਸਤੋ ਮੈਜ਼ੀ ਸ਼ੈਲਰ, ਤਾਂ ਮੱਕੀ ਦੇ ਵਿੱਚੋਂ ਦਾਣੇ ਕੱਢਣ ਵਾਲੀ ਮਸ਼ੀਨ ਆ ਗਈ। ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਮੱਕੀ ਦੀਆਂ ਮਸ਼ੀਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਇਸ ਤੋਂ ਅਗਲੀ ਮਸ਼ੀਨ ਹੈ ਦੋਸਤੋ ਮੈਜੀ ਪ੍ਰੋਸੈਸਿੰਗ ਯੂਨਿਟ। ਤਾਂ ਅਗਰ ਤੁਸੀਂ ਦੋਸਤੋ ਮੱਕੀ ਦਾ ਜਿਹੜਾ ਪ੍ਰੋਸੈਸਿੰਗ ਯੂਨਿਟ ਲਗਾਉਣਾ ਚਾਹੁੰਦੇ ਹੋ ਤਾਂ ਉਸ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਆ ਗਈ ਦੋਸਤੋ ਮਲਟੀ ਕ੍ਰੌਪ ਥ੍ਰੈਸ਼ਰ, ਤਾਂ ਵੱਖੋ ਵੱਖਰੀ ਫਸਲਾਂ ਦੀ ਕਢਾਈ ਕਰਨ ਦੇ ਲਈ ਜੋ ਥ੍ਰੈਸ਼ਰ ਹੈ, ਤਾਂ ਇਸ ਥ੍ਰੈਸ਼ਰ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ।
ਅਗਲੀ ਮਸ਼ੀਨ ਦੋਸਤੋ ਰੇਜ਼ਡ ਬੈੱਡ ਪਲਾਂਟਰ ਆ ਗਿਆ, ਤਾਂ ਦੋਸਤੋ ਇਸ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਆ ਗਈ ਦੋਸਤੋ ਸ਼ੂਗਰ ਕੇਨ ਹਾਰਵੈਸਟਰ, ਤਾਂ ਗੰਨੇ ਦੀ ਕਟਾਈ ਕਰਨ ਦੇ ਵਾਲੀ ਜਿਹੜੀ ਮਸ਼ੀਨ ਆ ਦੋਸਤੋ, ਇਸ ਮਸ਼ੀਨ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਆ ਦੋਸਤੋ tractor operated two row sugar cane settling planter, ਤਾਂ ਦੋਸਤੋ ਗੰਨੇ ਦੀ ਬਿਜਾਈ ਕਰਨ ਵਾਲਾ ਜਿਹੜਾ ਪਲਾਂਟਰ ਹੈ, ਇਸ ਪਲਾਂਟਰ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਦੋਸਤੋ ਜੋ ਇੰਜਨ ਵਾਲਾ ਸਪਰੇਅ ਪੰਪ ਹੈ, ਤਾਂ ਅੱਜ ਕੱਲ੍ਹ ਜਿਹੜਾ ਕਾਫੀ ਪਪੂਲਰ ਹੋ ਰਿਹਾ ਹੈ ਵੱਖੋ ਵੱਖਰੀਆਂ ਫਸਲਾਂ ਦੇ ਵਿੱਚ ਸਪਰੇਅ ਕਰਨ ਦੇ ਲਈ, ਤਾਂ ਇਸ ਸਪਰੇਅ ਪੰਪ ਦੇ ਉੱਪਰ ਵੀ ਦੋਸਤੋ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀਆਂ ਮਸ਼ੀਨਾਂ ਦੋਸਤੋ ਆ ਗਈਆਂ ਪਾਵਰ ਆਪਰੇਟਡ ਸਪਰੇਅਰ, ਤਾਂ ਇਹਦੇ ਵਿੱਚ ਦੋਸਤੋ ਬਾਰਾਂ ਤੋਂ ਸੋਲਾਂ ਲੀਟਰ ਵਾਲੀਆਂ ਜੋ ਢੋਲਕੀਆਂ, ਇੰਜਨ ਵਾਲੀਆਂ, ਬੈਟਰੀ ਵਾਲੀਆਂ, ਤਾਂ ਇਹਨਾਂ ਢੋਲਕੀਆਂ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਇਸ ਸਕੀਮ ਦੇ ਤਹਿਤ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਇਹਨਾਂ ਸਾਰੀਆਂ ਮਸ਼ੀਨਾਂ ਦੇ ਵਿੱਚੋਂ ਦੋਸਤੋ ਤੁਸੀਂ ਸਿਰਫ ਇੱਕ ਮਸ਼ੀਨ ਦੀ ਚੋਣ ਕਰ ਸਕਦੇ ਹੋ, ਕਿਉਂਕਿ ਇਸ ਸਕੀਮ ਦੇ ਤਹਿਤ ਦੋਸਤੋ ਇੱਕ ਕਿਸਾਨ ਸਿਰਫ ਇੱਕ ਮਸ਼ੀਨ ਦੇ ਉੱਪਰ ਸਬਸਿਡੀ ਲੈ ਸਕਦਾ ਹੈ। ਤਾਂ ਇੱਥੇ ਹੁਣ ਦੋਸਤੋ ਆਪਾਂ ਜੋ ਇੰਜਨ ਵਾਲਾ ਸਪਰੇਅ ਪੰਪ ਹੈ, ਇਸ ਪੰਪ ਦੀ ਸਿਲੈਕਸ਼ਨ ਕਰਕੇ ਹੇਠਾਂ ਜੋ ਆਪਸ਼ਨ ਨਜ਼ਰ ਆ ਰਿਹਾ ਹੈ ਮਸ਼ੀਨ ਆਵੇਦਨ ਕਰਨ ਦੇ ਲਈ ਕਲਿੱਕ ਕਰੋ, ਇੱਥੇ ਆਪਾਂ ਕਲਿੱਕ ਕਰਾਂਗੇ। ਤਾਂ ਦੋਸਤੋ ਇਹ ਤੁਸੀਂ ਦੇਖ ਸਕਦੇ ਹੋ ਇਸ ਮਸ਼ੀਨ ਦੀ ਕੁੱਲ ਕੀਮਤ ਜਿਹੜੀ ਅੱਠ ਲੱਖ ਰੁਪਏ ਹੈ, ਤਾਂ ਪੰਜਾਹ ਪਰਸੈਂਟ ਸਬਸਿਡੀ ਤੋਂ ਬਾਅਦ ਆਪਾਂ ਨੂੰ ਇਹ ਮਸ਼ੀਨ ਹੈ ਜਿਹੜੀ ਚਾਰ ਲੱਖ ਰੁਪਏ ਦੇ ਵਿੱਚ ਮਿਲੇਗੀ। ਤਾਂ ਇਸ ਤਰ੍ਹਾਂ ਦੋਸਤੋ ਤੁਸੀਂ ਜੋ ਵੀ ਮਸ਼ੀਨ ਦੀ ਸਿਲੈਕਸ਼ਨ ਕਰੋਗੇ, ਉਸ ਦੀ ਕੁੱਲ ਕੀਮਤ ਤੇ ਸਬਸਿਡੀ ਤੋਂ ਬਾਅਦ ਉਹ ਮਸ਼ੀਨ ਆਪਾਂ ਨੂੰ ਕਿੰਨੇ ਪੈਸਿਆਂ ਦੇ ਵਿੱਚ ਮਿਲੇਗੀ, ਤਾਂ ਉਹ ਸਾਰੀ ਡਿਟੇਲ ਆਪਣੇ ਸਾਹਮਣੇ ਆ ਜਾਣੀ ਹੈ। ਤਾਂ ਉਸ ਤੋਂ ਬਾਅਦ ਦੋਸਤੋ ਆਪਾਂ ਜਮ੍ਹਾਂ ਕਰੋ ਦੇ ਉੱਪਰ ਕਲਿੱਕ ਕਰਾਂਗੇ, ਤਾਂ ਇਹ ਤੁਸੀਂ ਦੇਖ ਸਕਦੇ ਹੋ ਦੋਸਤੋ ਆਪਣੀ ਜਿਹੜੀ ਫਾਈਲ ਹੈ ਉਹ ਸਫਲਤਾਪੂਰਵਕ ਅਪਲਾਈ ਹੋ ਚੁੱਕੀ ਹੈ। ਤਾਂ ਇਸ ਤਰ੍ਹਾਂ ਦੋਸਤੋ ਆਪਾਂ ਜਿਹੜਾ C D P scheme ਦੇ ਤਹਿਤ ਆਪਣੀ ਜਿਹੜੀ ਫਾਈਲ ਹੈ ਉਹ ਆਨਲਾਈਨ ਅਪਲਾਈ ਕਰ ਸਕਦੇ ਹਾਂ। ਸੋ ਦੋਸਤੋ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਧੰਨਵਾਦ।